ਹਾਂਜੀ, ਆਮ ਜਿਹਾ ਬੰਦਾ ਉਹਨੂੰ ਰੱਬ ਹੀ ਬਣਾ ਦੇਵੇਂ, ਇਹ ਵੀ ਤੇਰੀ ਰਹਿਮਤ ਤਾਂ ਦਾਤਾ ਬਾ ਕਮਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਅੱਜ ਆਪਾਂ ਸੂਫੀ ਫ਼ਕੀਰ ਸਰਮਦ, ਉਹਦੀ ਜ਼ਿੰਦਗੀ ਦੀ ਕਹਾਣੀ ਸੁਣਾਂਗੇ। ਸਰਮਦ ਇੱਕ ਇਸਲਾਮਿਕ ਫ਼ਕੀਰ ਹੋਇਆ, ਪਰ ਉਹਦਾ ਜਨਮ ਜਿਊਸ਼ ਪਰਿਵਾਰ ਦੇ ਘਰੇ ਹੋਇਆ ਸੀਗਾ। ਇਹ ਫ਼ਕੀਰ ਔਰੰਗਜ਼ੇਬ ਦੇ ਸਮੇਂ ਹੋਇਆ। ਔਰੰਗਜ਼ੇਬ ਇੱਕ ਐਸਾ ਬਾਦਸ਼ਾਹ ਸੀ ਜਿਹਨੇ ਹੋਰ ਧਰਮਾਂ ਦੇ ਉੱਤੇ ਤਾਂ ਜ਼ੁਲਮ ਕੀਤਾ ਹੀ ਕੀਤਾ, ਉਹਨੇ ਆਪਣੇ ਧਰਮ ਦੇ ਜਿਹੜੇ ਰੱਬ ਰੂਪੀ ਬੰਦੇ ਸੀ ਜਾਂ ਜਿਹੜੇ ਬੰਦੇ ਰੱਬ ਤੱਕ ਪਹੁੰਚੇ ਹੋਏ ਸੀ, ਉਹਨਾਂ ਦੇ ਉੱਤੇ ਵੀ ਬਹੁਤ ਜ਼ਿਆਦਾ ਜ਼ੁਲਮ ਕੀਤਾ, ਉਹਨਾਂ ਨੂੰ ਕਤਲ ਵੀ ਕਰਵਾਇਆ। ਇੱਥੋਂ ਤੱਕ ਕਿ ਆਪਣੇ ਭਰਾ, ਆਪਣੇ ਪਿਓ, ਆਪਣੇ ਕਰੀਬੀ ਰਿਸ਼ਤੇਦਾਰ, ਦੋਸਤ ਮਿੱਤਰ, ਜੋ ਵੀ ਉਹਨੂੰ ਲੱਗਿਆ ਕਿ ਉਹਦੇ ਰਾਹ ਦੇ ਵਿੱਚ ਰੋੜਾ ਬਣ ਸਕਦਾ ਜਾਂ ਬਣਦੇ ਆ, ਉਹਨਾਂ ਨੂੰ ਉਹਨੇ ਖਤਮ ਕਰਵਾਤਾ। ਸੋ ਇੱਥੋਂ ਇੱਕ ਗੱਲ ਤਾਂ ਆਪਾਂ ਕਲੀਅਰ ਕਰ ਸਕਦੇ ਹਾਂ ਕਿ ਔਰੰਗਜ਼ੇਬ ਸਿਰਫ ਇੱਕ ਹੰਕਾਰਿਆ ਹੋਇਆ ਰਾਜਾ ਸੀ, ਉਹਦਾ ਕਿਸੇ ਵੀ ਧਰਮ ਦੇ ਨਾਲ ਕੋਈ ਲੈਣ ਦੇਣ ਨਹੀਂ ਸੀ, ਕਿਉਂਕਿ ਜਿਹੜੇ ਸੱਤਾਧਾਰੀ ਹੁੰਦੇ ਆ, ਜਿਹੜੇ ਹੰਕਾਰੇ ਹੋਏ ਹੁੰਦੇ ਆ, ਉਹ ਨਾ ਤਾਂ ਧਾਰਮਿਕ ਹੁੰਦੇ ਆ ਤੇ ਨਾ ਹੀ ਉਹ ਕਿਸੇ ਧਰਮ ਦੇ ਬੰਦੇ ਹੁੰਦੇ ਆ। ਉਹ ਸਿਰਫ ਧਰਮ ਦਾ ਇੱਕ ਲਿਬਾਸ ਪਾ ਲੈਂਦੇ ਨੇ, ਕਿਉਂਕਿ ਉਹਨਾਂ ਨੇ ਲੋਕਾਂ ਨੂੰ ਦਿਖਾਉਣਾ ਹੁੰਦਾ। ਸੋ ਗੱਲ ਆਪਾਂ ਕਰਨੀ ਆ ਸੂਫੀ ਫ਼ਕੀਰ ਸਰਮਦ ਦੀ, ਜਿਹੜਾ ਅਰਮੀਨੀਆ ਦੇ ਵਿੱਚ ਉਹਦਾ ਜਨਮ ਹੁੰਦਾ ਇੱਕ ਜੂਸ਼ ਪਰਿਵਾਰ ਦੇ ਵਿੱਚ। ਉਹਦੇ ਮਾਂ-ਪਿਓ ਕਾਫੀ ਅਮੀਰ ਹੁੰਦੇ ਨੇ ਤੇ ਉਹਦੇ ਕੋਲੇ ਕਾਫੀ ਪੈਸਾ ਹੁੰਦਾ, ਬਹੁਤ ਵੱਡੇ ਵੱਡੇ ਉਹਦੇ ਮਹਿਲ ਮਨਾਰੇ ਹੁੰਦੇ ਆ। ਪਰ 20 ਸਾਲ ਦੀ ਉਮਰ ਦੇ ਵਿੱਚ ਜਦੋਂ ਸਰਮਦ ਹੁੰਦਾ, ਉਸ ਸਮੇਂ ਉਹਦੇ ਮਾਤਾ-ਪਿਤਾ ਦੋਨੇ ਜਾਣੇ ਇਸ ਦੁਨੀਆ ਤੋਂ ਹਮੇਸ਼ਾ ਦੇ ਲਈ ਪਰਮਾਤਮਾ ਦੇ ਚਰਨਾਂ ਦੇ ਵਿੱਚ ਬਿਰਾਜਮਾਨ ਹੋ ਜਾਂਦੇ ਨੇ ਤੇ ਪਿੱਛੇ ਰਹਿ ਜਾਂਦਾ ਇੱਕ ਜਵਾਨ ਪੁੱਤਰ ਤੇ ਬੇਇੰਤਹਾ ਪੈਸਾ। ਤੇ ਹੁਣ ਉਹਦੇ ਕੋਲੇ ਇੰਨਾ ਪੈਸਾ ਹੁੰਦਾ, ਇੰਨੇ ਵੱਡੇ ਮਹਿਲ ਮਨਾਰੇ ਹੁੰਦੇ ਆ ਤੇ ਉੱਧਰੋਂ ਜਵਾਨੀ ਦੀ ਉਮਰ ਹੁੰਦੀ ਆ, ਉੱਥੇ ਬੰਦਾ ਗਲਤ ਪਾਸੇ ਵੀ ਜਾ ਸਕਦਾ। ਪਰ ਸਰਮਦ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਸੀ, ਉਹਦੇ ਪਿਛਲੇ ਕਰਮ ਕਹਿ ਲਓ ਤੁਸੀਂ, ਕਿ ਉਹ ਗਲਤ ਪਾਸੇ ਨਹੀਂ ਤੁਰਿਆ। ਉਹਨੇ ਆਪਣਾ ਸਾਰਾ ਪੈਸਾ ਲੋੜਵੰਦਾਂ ਦੀ ਮਦਦ ਦੇ ਲਈ ਤੇ ਜਿਹੜੇ ਉਸ ਸਮੇਂ ਰਾਹੀ ਹੁੰਦੇ ਸੀ, ਜਿਹੜੇ ਸੰਤ, ਫਕੀਰ, ਦਰਵੇਸ਼ ਹੁੰਦੇ ਸੀ, ਸੂਫੀ ਫਕੀਰ ਹੁੰਦੇ ਸੀ, ਉਹਨਾਂ ਦੀ ਸੇਵਾ ਦੇ ਵਿੱਚ ਸਾਰਾ ਪੈਸਾ ਲਾਇਆ ਉਹਨੇ ਆਪਣਾ। ਤੇ ਉਹਨੇ ਇੱਕ ਧਰਮਸ਼ਾਲਾ ਵੀ ਬਣਾਈ, ਜਿੱਥੇ ਆਉਂਦੇ ਜਾਂਦੇ ਰਾਹੀ ਰੁਕਦੇ ਹੁੰਦੇ ਸੀ, ਜਿੱਥੇ ਆਉਂਦੇ ਜਾਂਦੇ ਸੂਫੀ ਸੰਤ ਜਿਹੜੇ ਹੁੰਦੇ ਸੀ, ਉਹ ਵੀ ਰੁਕਦੇ ਹੁੰਦੇ ਸੀ ਤੇ ਸਰਮਦ ਆਪ ਉਹਨਾਂ ਦੀ ਸੇਵਾ ਕਰਦਾ ਹੁੰਦਾ ਸੀ। ਸਰਮਦ ਦਾ ਹਰੇਕ ਸੂਫੀ ਮਹਾਤਮਾ ਨੂੰ ਜਾਂ ਹਰੇਕ ਸੂਫੀ ਵਿਦਵਾਨ ਨੂੰ ਇਹੀ ਕਹਿਣਾ ਹੁੰਦਾ ਸੀਗਾ ਕਿ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਰਾਹ ਤੇ ਚੱਲਣਾ ਚਾਹੁੰਦਾ, ਮੈਨੂੰ ਰੱਬ ਦਾ ਰਾਹ ਦਿਖਾਓ।
ਤੇ ਇਦਾਂ ਹੀ ਪਤਾ ਹੀ ਨਹੀਂ ਕਿੰਨੇ ਕੁ ਸਾਧੂ ਮਹਾਤਮਾ ਦੀ ਉਹਨਾਂ ਨੇ ਸੇਵਾ ਕੀਤੀ, ਕਿੰਨੇ ਕੁ ਲੋਕਾਂ ਦੀ ਸੇਵਾ ਕੀਤੀ। ਤੇ ਥੋੜ੍ਹਾ ਸਮਾਂ ਲੰਘਦਾ, ਉਹਦੇ ਨਾਂ ਦੇ ਚਰਚੇ ਆਲੇ ਦੁਆਲੇ ਬਹੁਤ ਦੂਰ ਤੱਕ ਫੈਲਦੇ ਆ ਕਿ ਇੱਕ ਸਰਮਦ ਨਾਂ ਦਾ ਅਮੀਰ ਘਰਾਣੇ ਦਾ ਜਵਾਕ ਆ, ਜਿਹੜਾ ਸਾਧੂ ਮਹਾਤਮਾ ਫਕੀਰ ਫੱਕਰ ਲੋਕਾਂ ਦੀ ਬੜੀ ਸੇਵਾ ਕਰਦਾ ਤੇ ਉੱਦਾਂ ਵੀ ਜਿਹੜੇ ਗਰੀਬ ਗੁਰਬੇ ਹੁੰਦੇ ਆ, ਲੋੜਵੰਦ ਹੁੰਦੇ ਆ, ਉਹਨਾਂ ਦੀ ਵੀ ਬੜੀ ਸਹਾਇਤਾ ਕਰਦਾ। ਖੈਰ, ਉਹਦੀ ਸੇਵਾ ਸਫਲ ਹੁੰਦੀ ਆ ਤੇ ਉਹ ਦਿਨ ਆ ਜਾਂਦਾ ਜਦੋਂ ਉਹਨੂੰ ਉਹ ਮਹਾਤਮਾ ਮਿਲਦੇ ਆ, ਉਹ ਸੂਫੀ ਸੰਤ ਮਿਲਦੇ ਨੇ ਜਿਨ੍ਹਾਂ ਨੇ ਉਹਨੂੰ ਤਾਰਨਾ ਹੁੰਦਾ। ਤੇ ਉਹ ਵੀ ਉਹਦੀ ਨਾਂ ਦੀ ਚਰਚਾ ਸੁਣ ਕੇ, ਉਹਦੀ ਸੇਵਾ ਦੇ ਬਾਰੇ ਲੋਕਾਂ ਤੋਂ, ਹੋਰ ਫਕੀਰ ਸਾਈਆਂ ਤੋਂ ਸੁਣ ਕੇ ਉਹਦੇ ਤੱਕ ਪਹੁੰਚ ਕਰਦੇ ਆ। ਅਕਸਰ ਹੀ ਜਦੋਂ ਉਹਦੇ ਘਰੇ ਕੋਈ ਰਾਹੀ ਆਉਂਦਾ ਹੁੰਦਾ ਸੀ ਜਾਂ ਕੋਈ ਸੂਫੀ ਸੰਤ ਆਉਂਦਾ ਹੁੰਦਾ ਸੀ, ਤਾਂ ਕੋਈ ਇੱਕ ਦਿਨ ਰਹਿੰਦਾ ਸੀ, ਕੋਈ 2 ਦਿਨ, ਕੋਈ 4 ਦਿਨ, ਕੋਈ ਮਹੀਨਾ, ਜਿੰਨਾ ਚਿਰ ਮਰਜ਼ੀ ਰਵੇ, ਕਿਉਂਕਿ ਸਰਮਦ ਦਾ ਹੁੰਦਾ ਸੀਗਾ ਕਿ ਉਹ ਟਰਾਈ ਕਰਦਾ ਹੁੰਦਾ ਸੀ, ਕੋਸ਼ਿਸ਼ ਕਰਦਾ ਸੀ ਵੀ ਵੱਧ ਤੋਂ ਵੱਧ ਦਿਨ ਉਹ ਰਹਿਣ ਤਾਂ ਜੋ ਉਹ ਉਹਨਾਂ ਦੇ ਨਾਲ ਰੱਬ ਦੀਆਂ ਗੱਲਾਂ ਕਰ ਸਕੇ। ਸੋ ਇਦਾਂ ਹੀ ਇਹ ਸੰਤ ਨੇ ਜਿਹੜੇ ਪਹੁੰਚਦੇ ਆ ਉਹਦੇ ਤੱਕ, ਪਹੁੰਚ ਕਰਦੇ ਆ, ਤਾਂ ਸਰਮਦ ਉਹਨਾਂ ਦੀ ਉਸੇ ਤਰ੍ਹਾਂ ਸੇਵਾ ਕਰਦਾ, ਆਪ ਉਹਨਾਂ ਦੀਆਂ ਲੱਤਾਂ ਘੁੱਟਦਾ, ਉਹਨਾਂ ਨਾਲ ਗੱਲਾਂ ਕਰਦਾ, ਰੱਬ ਦੀਆਂ ਗੱਲਾਂ ਕਰਦਾ। ਤੇ 4-5 ਦਿਨ ਰਹਿ ਕੇ ਉਹ ਜਿਹੜੇ ਸੂਫੀ ਸੰਤ ਹੁੰਦੇ ਨੇ, ਉਹ ਫਕੀਰ ਹੁੰਦੇ ਨੇ, ਉਹ ਜਾਣ ਦੇ ਬਾਰੇ ਸਰਮਦ ਨੂੰ ਕਹਿੰਦੇ ਆ ਕਿ ਹੁਣ ਅਸੀਂ ਚੱਲਦੇ ਹਾਂ। ਤਾਂ ਸਰਮਦ ਉਹਨਾਂ ਨੂੰ ਛੱਡਣ ਵਾਸਤੇ ਥੋੜ੍ਹੀ ਦੂਰ ਤੱਕ ਉਹਨਾਂ ਦੇ ਨਾਲ ਚੱਲ ਕੇ ਜਾਂਦਾ ਤੇ ਜਾਂਦਾ ਜਾਂਦਾ ਉਹਨਾਂ ਦੇ ਨਾਲ ਵੀ ਉਹੀ ਗੱਲਾਂ ਕਰਦਾ ਕਿ ਜੇ ਤੁਸੀਂ ਜਾਣਦੇ ਹੋ ਤਾਂ ਮੇਰੇ 'ਤੇ ਰਹਿਮਤ ਕਰੋ, ਮੈਂ ਵੀ ਉਸ ਰੱਬ ਦੇ ਰਾਹ ਦੇ ਉੱਤੇ ਤੁਰਨਾ ਚਾਹੁੰਦਾ। ਸੋ ਕਿਉਂਕਿ ਉਹ ਇੱਕ ਪਹੁੰਚਿਆ ਹੋਇਆ ਫਕੀਰ ਸੀਗਾ, ਉਹ ਜਾਣਦੇ ਸੀ ਸਰਮਦ ਦੇ ਦਿਲ ਦੇ ਵਿੱਚ ਕੀ ਚੱਲਦਾ, ਪਰ ਉਹ ਸਰਮਦ ਦੀ ਇੱਕ ਪ੍ਰੀਖਿਆ ਲੈਣੀ ਚਾਹੁੰਦੇ ਸੀ। ਉਹ ਸਰਮਦ ਨੂੰ ਕਹਿੰਦੇ ਆ, ਕਹਿੰਦੇ ਵੀ ਠੀਕ ਆ, ਮੈਂ ਤੇਰੇ ਲਈ ਰਾਸਤੇ ਖੋਲ੍ਹ ਦੂੰਗਾ, ਮੈਂ ਤੈਨੂੰ ਦੱਸੂੰ ਕਿ ਤੂੰ ਪਰਮਾਤਮਾ ਤੱਕ ਕਿਵੇਂ ਪਹੁੰਚ ਸਕਦਾ, ਪਰ ਉਹਦੇ ਤੋਂ ਪਹਿਲਾਂ ਮੈਨੂੰ ਇੱਕ ਮਹਿੰਗੀ ਜੁੱਤੀ ਚਾਹੀਦੀ ਆ। ਤਾਂ ਸਰਮਦ ਕਹਿੰਦਾ ਵੀ ਤੁਸੀਂ ਇੱਥੇ ਰੁਕੋ, ਮੈਂ ਹੁਣੇ ਹੀ ਜੁੱਤੀ ਖਰੀਦ ਕੇ ਲੈ ਕੇ ਆਉਣਾ ਤੇ ਮੈਂ ਤੁਹਾਨੂੰ ਲਿਆ ਕੇ ਦਿੰਦਾ। ਸਰਮਦ ਬਾਜ਼ਾਰ ਦੇ ਵਿੱਚ ਜਾਂਦਾ, ਬਾਜ਼ਾਰ 'ਚ ਉਹ ਪੁੱਛਦਾ ਕਿ ਜਿਹੜੀ ਸਭ ਤੋਂ ਮਹਿੰਗੀ ਜੁੱਤੀ ਆ ਮੈਨੂੰ ਉਹ ਚਾਹੀਦੀ ਆ। ਸੋ ਸਰਮਦ ਸਭ ਤੋਂ ਮਹਿੰਗੀ ਜੁੱਤੀ ਲਿਆ ਕੇ ਉਸ ਫਕੀਰ ਸਾਈਂ ਦੇ ਪੈਰਾਂ ਦੇ ਵਿੱਚ ਆਪਣੇ ਹੱਥਾਂ ਦੇ ਨਾਲ ਪਾਉਂਦਾ। ਉਹ ਫਕੀਰ ਬੜਾ ਖੁਸ਼ ਹੁੰਦਾ ਉਹਦੇ ਤੋਂ, ਉਹਦੀ ਸੇਵਾ ਤੋਂ ਵੀ ਖੁਸ਼ ਸੀਗਾ ਉਹ। ਹੁਣ ਉਹ ਉਹਦੀ ਹੋਰ ਪ੍ਰੀਖਿਆ ਲੈਂਦਾ। ਉਹ ਫਕੀਰ ਉਹਨੂੰ ਕਹਿੰਦਾ ਵੀ ਤੂੰ ਇੱਥੇ ਰੁਕ, ਮੈਂ ਥੋੜ੍ਹਾ ਜਿਹਾ ਕੋਈ ਕੰਮ ਚੱਲਿਆ ਤੇ ਜਦੋਂ ਮੈਂ ਵਾਪਸ ਆਇਆ ਮੈਂ ਤੈਨੂੰ ਆ ਕੇ ਫਿਰ ਉਸ ਰੱਬ ਦੇ ਨਾਲ ਤੇਰਾ ਮੇਲ ਕਰਾਊਂਗਾ। ਸਰਮਦ ਨੂੰ ਬੜੀ ਬੇਚੈਨੀ ਹੁੰਦੀ ਆ ਕਿ ਮੈਨੂੰ ਛੇਤੀ ਤੋਂ ਛੇਤੀ ਰੱਬ ਦਾ ਰਾਹ ਕੋਈ ਦੱਸੇ, ਪਰ ਉਹ ਉਹਨਾਂ ਦੀ ਗੱਲ ਸੁਣ ਕੇ ਉਸ ਜਗ੍ਹਾ ਦੇ ਉੱਤੇ ਖੜ੍ਹ ਜਾਂਦਾ। ਹੁਣ ਉਹ ਜਿਹੜੇ ਫਕੀਰ ਹੁੰਦੇ ਨੇ ਉਹ ਉੱਥੋਂ ਚਲੇ ਜਾਂਦੇ ਆ, ਜਾਣੀ ਜਾਣ ਹੁੰਦੇ ਆ, ਉਹਨਾਂ ਨੂੰ ਗਿਆਨ ਹੁੰਦਾ, ਉਹ ਆਪਣੀ ਗਿਆਨ ਦੀ ਦ੍ਰਿਸ਼ਟੀ ਦੇ ਨਾਲ ਦੇਖਦੇ ਆ ਕਿ ਸਰਮਦ ਕੀ ਕਰਦਾ। ਸਰਮਦ ਉੱਥੇ 1 ਘੰਟਾ 2 ਘੰਟੇ ਨਹੀਂ, ਪੂਰੇ 3 ਦਿਨ ਖੜ੍ਹਦਾ।
ਭੁੱਖਣ ਭਾਣਾ, ਬਿਨਾਂ ਪਾਣੀ ਤੋਂ, ਬਿਨਾਂ ਰੋਟੀ ਤੋਂ, ਸਿਰਫ ਰੱਬ ਦੇ ਨਾਂ ਦੇ ਆਸਰੇ ਤੇ ਕਿ ਮੈਨੂੰ ਕੋਈ ਐਸਾ ਫਕੀਰ ਸਾਈਂ ਕਹਿ ਕੇ ਗਿਆ ਜਿਹੜਾ ਮੈਨੂੰ ਰੱਬ ਦੇ ਨਾਲ ਜੋੜੂਗਾ। ਅਖੀਰ ਨੂੰ ਉਹ ਫਕੀਰ ਸਾਈਂ ਦੇਖਦਾ ਵੀ ਸਰਮਦ ਆ ਜਿਹੜਾ ਹਜੇ ਵੀ ਉੱਥੇ ਹੀ ਖੜ੍ਹਾ ਤੇ ਉਹਨੇ ਮੇਰੇ ਬੋਲਾਂ ਦੇ ਉੱਤੇ ਪੂਰਾ ਖਰਾ ਉਤਰਿਆ। ਸੋ ਉਹ ਵਾਪਸ ਆਉਂਦਾ, ਆ ਕੇ ਉਹ ਸਰਮਦ ਨੂੰ ਆਪਣੀ ਬੁੱਕਲ ਦੇ ਵਿੱਚ ਲੈ ਲੈਂਦਾ, ਉਹਨੂੰ ਬਹੁਤ ਪਿਆਰ ਕਰਦਾ ਤੇ ਉਹਨੂੰ ਕਹਿੰਦਾ ਕਿ ਮੈਨੂੰ ਖੁਸ਼ੀ ਆ ਕਿ ਮੈਂ ਤੇਰਾ ਗੁਰੂ ਆ। ਸੋ ਜਿਹੜੇ ਅਸਲ ਪਹੁੰਚੇ ਹੋਏ ਬ੍ਰਹਮ ਗਿਆਨੀ ਹੁੰਦੇ ਆ, ਜਿਹੜੇ ਰੱਬ ਦੇ ਨੇੜੇ ਹੁੰਦੇ ਨੇ, ਉਹਨਾਂ ਦੀ ਦ੍ਰਿਸ਼ਟੀ ਹੀ ਕੰਮ ਕਰ ਜਾਂਦੀ ਆ। ਸੋ ਉਹਨਾਂ ਨੇ ਹੁਣ ਉਹਨੂੰ ਇਸ ਦ੍ਰਿਸ਼ਟੀ ਦੇ ਨਾਲ ਤੱਕਿਆ ਕਿ ਉਹਦੇ ਅੰਦਰ ਉਹ ਜਿਹੜਾ ਚਾਨਣ ਸੀਗਾ ਉਹ ਪ੍ਰਗਟ ਹੋ ਜਾਂਦਾ, ਉਹਦੇ ਅੰਦਰ ਦੀ ਜਿਹੜੀ ਜੋਤ ਆ ਉਹ ਜਗ ਜਾਂਦੀ ਆ ਤੇ ਸਰਮਦ ਦਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਉਹ ਮੇਲ ਕਰਵਾ ਦਿੰਦਾ। ਤੇ ਹੁਣ ਸਰਮਦ ਇੰਨਾ ਕੁ ਜ਼ਿਆਦਾ ਖੁਸ਼ ਹੁੰਦਾ, ਉਹ ਉਸ ਫਕੀਰ ਸਾਈਂ ਨੂੰ ਧੰਨਵਾਦ ਕਰਦਾ। ਤਾਂ ਉਹ ਫਕੀਰ ਸਾਈਂ ਸਰਮਦ ਨੂੰ ਕਹਿੰਦਾ ਕਿ ਤੂੰ ਹੁਣ ਇੱਥੇ ਨਹੀਂ ਰਹਿਣਾ, ਤੂੰ ਲੋਕਾਂ ਦਾ ਭਲਾ ਕਰਨਾ, ਤੂੰ ਕਿਸੇ ਸਫ਼ਰ ਤੇ ਨਿਕਲ। ਸੋ ਸਰਮਦ ਵਾਪਸ ਆਉਂਦਾ, ਆਪਣੇ ਘਰ ਦਾ ਜੋ ਵੀ ਕੁਛ ਉਹਦੇ ਕੋਲੇ ਬਚਿਆ ਹੁੰਦਾ ਸਾਰਾ ਕੁਛ ਵੇਚ ਦਿੰਦਾ। ਸਾਰਾ ਕੁਛ ਵੇਚ ਕੇ ਉਹ ਥੋੜ੍ਹੇ ਬਹੁਤੇ ਪੈਸੇ ਉਸ ਧਰਮਸ਼ਾਲਾ ਦੇ ਵਾਸਤੇ ਜਮ੍ਹਾਂ ਕਰਾਉਂਦਾ ਤਾਂ ਜੋ ਜਿਹੜੇ ਰਾਹੀ ਨੇ ਉੱਥੇ ਆਉਂਦੇ ਆ ਉਹਨਾਂ ਦੀ ਸੇਵਾ ਚੱਲਦੀ ਰਹੇ, ਤੇ ਬਾਕੀ ਦੇ ਪੈਸੇ ਉਹ ਲੋੜਵੰਦਾਂ ਦੇ ਵਿੱਚ ਵੰਡ ਦਿੰਦਾ। ਇੱਥੋਂ ਤੱਕ ਸਰਮਦ ਇੰਨਾ ਕੁਛ ਅਕਾਲ ਪੁਰਖ ਵਾਹਿਗੁਰੂ ਦੇ ਰੰਗ ਦੇ ਵਿੱਚ ਰੰਗਿਆ ਜਾਂਦਾ ਕਿ ਉਸ ਸਮੇਂ ਉਹਦੇ ਸਰੀਰ ਤੇ ਤਨ ਤੇ ਜੋ ਕੱਪੜੇ ਹੁੰਦੇ ਆ ਉਹ ਵੀ ਉਸੇ ਸ਼ਹਿਰ ਦੇ ਵਿੱਚ ਲਾਹ ਕੇ ਸੁੱਟ ਦਿੰਦਾ ਤੇ ਉਹ ਦੁਨੀਆ ਦੇ ਵਿੱਚ ਘੁੰਮਦਾ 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 ਦਿੱਲੀ ਪਹੁੰਚਦਾ। ਹੁਣ ਦਿੱਲੀ ਦੇ ਬਾਜ਼ਾਰਾਂ ਦੇ ਵਿੱਚ ਜਿਹੜਾ ਸਰਮਦ ਆ ਉਹ ਨਗਨ ਅਵਸਥਾ ਦੇ ਵਿੱਚ ਆਪਣੀ ਮਸਤੀ ਦੇ ਵਿੱਚ ਘੁੰਮਦਾ ਫਿਰਦਾ। ਜੇ ਕੋਈ ਕੁਛ ਖਾਣ ਨੂੰ ਦੇ ਦਿੰਦਾ ਤਾਂ ਖਾ ਲੈਂਦਾ, ਪਰ ਉਹ ਕਿਸੇ ਤੋਂ ਕੁਛ ਮੰਗਦਾ ਨਹੀਂ ਹੈਗਾ। ਕਿਤੇ ਕਿਤੇ ਭੰਗ ਦਾ ਪਿਆਲਾ ਪੀ ਕੇ ਉਹ ਅੰਤਰ ਧਿਆਨ ਹੋ ਜਾਂਦਾ ਤੇ ਆਪਣੀ ਸਮਾਧੀ ਦੇ ਵਿੱਚ ਚਲੇ ਜਾਂਦਾ। ਫਿਰ ਕਈ ਕਈ ਦਿਨ ਉਹ ਆਪਣੀ ਸਮਾਧੀ ਤੋਂ ਹੀ ਨਹੀਂ ਬਾਹਰ ਆਉਂਦਾ। ਤੇ ਉਸ ਸਮੇਂ ਔਰੰਗਜ਼ੇਬ ਦਾ ਇੱਕ ਭਰਾ ਸੀਗਾ ਦਾਰਾ ਸ਼ਿਕੋਹ। ਦਾਰਾ ਸ਼ਿਕੋਹ ਔਰੰਗਜ਼ੇਬ ਤੋਂ ਬਿਲਕੁਲ ਅਲੱਗ ਸੀ। ਉਹ ਜਿਹੜੇ ਹਿੰਦੂ ਪੰਡਤ ਹੁੰਦੇ ਸੀ ਉਹਨਾਂ ਦੀ ਵੀ ਇੱਜ਼ਤ ਕਰਦਾ ਸੀ ਤੇ ਉਹ ਜਿਹੜੇ ਬਾਕੀ ਦੇ ਫਕੀਰ ਸੂਫੀ ਸੰਤ ਹੁੰਦੇ ਸੀਗੇ ਉਹਨਾਂ ਦੀ ਵੀ ਬਹੁਤ ਇੱਜ਼ਤ ਕਰਦਾ ਸੀ। ਤੇ ਉਹ ਦਾਰਾ ਸ਼ਿਕੋਹ ਆ ਜਿਹੜਾ ਉਹ ਸਰਮਦ ਨੂੰ ਆਪਣਾ ਗੁਰੂ ਮੰਨਦਾ ਸੀ ਤੇ ਸਰਮਦ ਵੀ ਦਾਰਾ ਸ਼ਿਕੋਹ ਦੀ ਬੜੀ ਇੱਜ਼ਤ ਕਰਦਾ ਸੀ, ਉਹਨੂੰ ਬੜਾ ਪਿਆਰ ਕਰਦਾ ਸੀ। ਪਰ ਸਰਮਦ ਕਈ ਵਾਰੀ ਬਾਜ਼ਾਰ ਦੇ ਵਿੱਚ ਲੰਘਦਾ ਕਰਦਾ ਲੋਕਾਂ ਦੇ ਵਿੱਚ ਇਹ ਕਹਿੰਦਾ ਹੁੰਦਾ ਸੀ ਕਿ ਆਪਾਂ ਦਾਰਾ ਸ਼ਿਕੋਹ ਨੂੰ ਰਾਜ ਭਾਗ ਦੇ ਦੇਣਾ, ਆਪਾਂ ਦਾਰਾ ਸ਼ਿਕੋਹ ਨੂੰ ਤਖਤ ਤੇ ਬਿਠਾ ਦਿਆਂਗੇ। ਸੋ ਇਹ ਜਿਹੜੀਆਂ ਗੱਲਾਂ ਜਦੋਂ ਔਰੰਗਜ਼ੇਬ ਤੱਕ ਪਹੁੰਚਦੀਆਂ ਸੀ ਤਾਂ ਔਰੰਗਜ਼ੇਬ ਬੜਾ ਕਲਪਦਾ ਹੁੰਦਾ ਸੀ। ਉਹਨੂੰ ਦਾਰਾ ਸ਼ਿਕੋਹ ਤੇ ਵੀ ਗੁੱਸਾ ਹੁੰਦਾ ਸੀ, ਉਹਨੂੰ ਸਰਮਦ ਦੇ ਉੱਤੇ ਵੀ ਗੁੱਸਾ ਹੁੰਦਾ ਸੀ ਵੀ ਸਰਮਦ ਕਿਹੜੇ ਤਰੀਕੇ ਨਾਲ ਕਹਿੰਦਾ ਵੀ ਦਾਰਾ ਸ਼ਿਕੋਹ ਨੂੰ ਉਹ ਰਾਜ ਭਾਗ ਦੇ ਦੂਗਾ। ਇਸ ਗੱਲ ਤੋਂ ਗੁੱਸੇ ਹੋ ਕੇ ਇੱਕ ਦਿਨ ਔਰੰਗਜ਼ੇਬ ਦਾਰਾ ਸ਼ਿਕੋਹ ਨੂੰ ਬੇੜੀਆਂ ਦੇ ਵਿੱਚ ਕੈਦ ਕਰਕੇ ਸਰਮਦ ਕੋਲੇ ਲੈ ਕੇ ਆਉਂਦਾ ਤੇ ਸਰਮਦ ਨੂੰ ਕਹਿੰਦਾ ਵੀ ਦੇਖ, ਇਹ ਉਹੀ ਦਾਰਾ ਸ਼ਿਕੋਹ ਆ ਜਿਹਨੂੰ ਤੂੰ ਰਾਜ ਭਾਗ ਦੇਣ ਨੂੰ ਫਿਰਦਾ ਸੀ ਤੇ ਅੱਜ ਅਸੀਂ ਇਹਨੂੰ ਬੇੜੀਆਂ ਦੇ ਵਿੱਚ ਕੈਦ ਕਰ ਲਿਆ ਤੇ ਹੁਣ ਇਹਨੂੰ ਅਸੀਂ ਕਤਲ ਵੀ ਕਰਾਂਗੇ ਤੇ ਤੂੰ ਕੁਝ ਨਹੀਂ ਕਰ ਸਕਦਾ। ਸਰਮਦ ਉਸ ਵੇਲੇ ਵੀ ਹੱਸਦਾ ਸੀਗਾ ਵੀ ਇਹਨੂੰ ਅਸੀਂ ਆਪਣਾ ਤਖਤ ਦਵਾਂਗੇ, ਆਪਣਾ ਰਾਜ ਦਵਾਂਗੇ, ਕਿਉਂਕਿ ਉਸ ਸਮੇਂ ਸਰਮਦ ਨਹੀਂ ਬੋਲਦਾ ਸੀ, ਉਹਦੇ ਅੰਦਰ ਉਹ ਪਰਮਾਤਮਾ ਦੀ ਸ਼ਕਤੀ ਬੋਲਦੀ ਸੀ, ਹਨਾ, ਕਿਉਂਕਿ ਉਹ ਦਾਰਾ ਸ਼ਿਕੋਹ ਦੇ ਉੱਤੇ ਖੁਸ਼ ਸੀ ਉਹ ਫਕੀਰ ਉਸ ਸਮੇਂ। ਸੋ ਖੈਰ, ਦਾਰਾ ਸ਼ਿਕੋਹ ਨੂੰ ਔਰੰਗਜ਼ੇਬ ਕੈਦ ਕਰਦਾ ਤੇ ਫਿਰ ਉਹਨੂੰ ਕਤਲ ਵੀ ਕਰਵਾਉਂਦਾ ਤੇ ਇੱਧਰ ਸਰਮਦ ਆ ਉਹਦੇ ਕਤਲ ਤੋਂ ਬਾਅਦ ਵੀ ਤੁਰਿਆ ਫਿਰਦਾ ਦਿੱਲੀ ਦੇ ਬਾਜ਼ਾਰਾਂ 'ਚ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਦਾਰਾ ਸ਼ਿਕੋਹ ਆ ਜਿਹੜਾ, ਉਹਨੂੰ ਅਸੀਂ ਆਪਣਾ ਤਖਤ ਦਵਾਂਗੇ, ਉਹਨੂੰ ਅਸੀਂ ਐਸਾ ਰਾਜ ਦਵਾਂਗੇ ਜਿਹੜਾ ਉਹ ਤੋਂ ਕਦੇ ਵੀ ਕੋਈ ਖੋਹ ਨਹੀਂ ਸਕਦਾ।